ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਪੰਜਾਬੀ ਜਿਹੜੇ ਨੇ ਉਹ ਜਲਦੀ ਹੀ ਇਮੋਸ਼ਨਲ ਹੋ ਜਾਂਦੇ ਨੇ, ਜਲਦੀ ਹੀ ਵਿਰੋਧ ਕਰਨ ਲੱਗ ਜਾਂਦੇ ਨੇ ਤੇ ਜਲਦੀ ਹੀ ਕਿਸੇ ਦੇ ਖਿਲਾਫ ਹੋ ਜਾਂਦੇ ਨੇ। ਤੇ ਜੇਕਰ ਗੱਲ ਕਰੀਏ ਦੂਸਰੇ ਪਾਸੇ, ਪੰਜਾਬੀ ਜਲਦੀ ਹੀ ਸਿਫਤਾਂ ਕਰਨ ਲੱਗ ਜਾਂਦੇ ਨੇ, ਪੰਜਾਬੀ ਜਲਦੀ ਹੀ ਕਿਸੇ ਨੂੰ ਆਪਣਾ ਸਮਝ ਲੈਂਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਪਠਾਣਮਾਜਰਾ ਦੇ ਨਾਲ ਸਾਥ ਦਿੱਤਾ ਗਿਆ ਪੰਜਾਬੀ ਭਾਈਚਾਰੇ ਵੱਲੋਂ, ਕਿਉਂਕਿ ਉਹ ਜਿਹੜਾ ਹੈ ਆਪਣੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਖਿਲਾਫ ਬੋਲਦਾ ਨਜ਼ਰ ਆਇਆ। ਲੋਕਾਂ ਨੂੰ ਲੱਗਾ ਕਿ ਸ਼ਾਇਦ ਹਰਮੀਤ ਪਠਾਣਮਾਜਰਾ ਸਾਡਾ ਹੈ, ਸਾਡੇ ਦੇ ਨਾਲ ਖੜੇਗਾ, ਕਿਉਂਕਿ ਸਾਡੇ ਨਾਲ ਜਿਸ ਤਰੀਕੇ ਦਾ ਸਲੂਕ ਕਰ ਰਿਹਾ ਹੈ ਤੇ ਦੂਸਰੇ ਪਾਸੇ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਭੰਡ ਰਿਹਾ ਹੈ। ਲੇਕਿਨ ਅਜਿਹਾ ਨਹੀਂ ਹੈ। ਪਹਿਲਾਂ ਪੰਜਾਬੀਓ ਜਾਗੋ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਹੀ ਆਪਾਂ ਪਿੱਛੇ ਜਾਂਦੇ ਹਾਂ ਥੋੜ੍ਹਾ ਜਿਹਾ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਮੁੱਦਾ ਛਿੜਿਆ ਸੀ ਪੰਜਾਬ ਦੇ ਵਿੱਚ। ਉਦੋਂ ਜਿਹੜਾ ਹੈ ਪਠਾਣਮਾਜਰਾ ਬੋਲਦਾ ਨਜ਼ਰ ਨਹੀਂ ਆਇਆ ਕਿਧਰੇ ਵੀ। ਉਹਦੇ ਵੱਲੋਂ, ਪਠਾਣਮਾਜਰੇ ਵੱਲੋਂ ਕੋਈ ਵੀ ਇੱਕ ਬਿਆਨ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਦਿੱਤਾ ਗਿਆ। ਦੂਸਰੇ ਪਾਸੇ ਉਹ ਗੱਲ ਕਰ ਰਿਹਾ ਹੈ ਕਿ ਮੈਂ ਪਹਿਲਾਂ ਹੀ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਸੀ, ਮੈਨੂੰ ਲੌਂਚਾਂ ਦਿੱਤੀਆਂ ਜਾਣ, ਮੈਨੂੰ ਜਿਹੜਾ ਹੈ ਹੜ੍ਹਾਂ ਦਾ ਪਾਣੀ ਹਮੇਸ਼ਾ ਮਾਰ ਦਿੰਦਾ ਹੈ, ਪੁਲ ਬਣਾਏ ਜਾਣ। ਲੇਕਿਨ ਪਠਾਣਮਾਜਰਾ ਜਿਹੜਾ ਹੈ, ਜਿਹੜਾ ਪਟਿਆਲਾ ਦੇ ਵਿੱਚ ਕਰੋੜਾਂ ਦਾ ਇੱਕ ਪੈਲਸ ਬਣਾ ਰਿਹਾ ਹੈ, ਜੇ ਉਹਦੇ ਕੋਲ ਇੰਨਾ ਰੁਪਈਆ ਸੀ ਤਾਂ ਉਹ ਜਿਹੜਾ ਹੈ ਕਰੋੜਾਂ ਅਰਬਾਂ ਰੁਪਈਏ ਜਿਹੜਾ ਹੈ ਪੈਲਸ ਉੱਤੇ ਖਰਚ ਰਿਹਾ ਹੈ। ਉਹਦੇ ਵੱਲੋਂ ਇੱਕ ਗੇਮ ਘੁਮਾਈ ਜਾ ਰਹੀ ਹੈ, ਕਿਉਂਕਿ 25 ਅਗਸਤ ਨੂੰ ਹੀ ਉਹਦੇ ਉੱਤੇ ਪਰਚਾ ਹੋਣ ਦੀ ਗੱਲ ਹੋ ਚੁੱਕੀ ਸੀ। 376 ਦਾ ਮਾਮਲਾ ਉਹਦੇ ਉੱਤੇ ਦਰਜ ਕੀਤਾ ਗਿਆ ਸੀ। ਉਹਨੇ ਇੱਕ ਔਰਤ ਦੇ ਨਾਲ ਜਿਹੜਾ ਹੈ ਵਿਆਹ ਕੀਤਾ, ਉਸ ਤੋਂ ਬਾਅਦ ਜਿਹੜਾ ਉਹਦੇ ਨਾਲ ਨੀਲੀਆਂ ਫੋਟੋਆਂ, ਸੌਰੀ, ਜਿਹੜੀਆਂ ਨੇ ਵੀਡੀਓਜ਼ ਬਣਾਈਆਂ ਗਈਆਂ ਤੇ ਉਸ ਤੋਂ ਬਾਅਦ ਉਸ ਜਨਾਨੀ ਦੇ ਨਾਲ ਜਿਹੜਾ ਹੈ ਰੇਪ ਕੇਸ ਦਾ ਵੀ ਮਾਮਲਾ ਦਰਜ ਹੁੰਦਾ ਹੈ। ਉਹ ਪਹਿਲਾਂ ਹੀ ਜਿਹੜਾ ਹੈ ਪਠਾਣਮਾਜਰਾ ਨੂੰ ਪਤਾ ਲੱਗ ਗਿਆ ਸੀ। ਉਹਦੇ ਤੋਂ ਨਿਕਲਣ ਵਾਸਤੇ ਉਹਨੇ ਜਿਹੜਾ ਹੈ ਹੁਣ ਆਮ ਆਦਮੀ ਪਾਰਟੀ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਭੰਡਣਾ ਸ਼ੁਰੂ ਕਰ ਦਿੱਤਾ। ਉਹਨੂੰ ਪਤਾ ਸੀ ਕਿ ਹੁਣ ਜਿਹੜਾ ਹੈ ਟਾਈਮ ਮੇਰਾ ਜਾਣ ਦਾ ਆ ਗਿਆ, ਤਾਂ ਇਸ ਤੋਂ ਪਹਿਲਾਂ ਮੈਂ ਜਿਹੜਾ ਹੈ ਦਿੱਲੀ ਲੋਬੀ ਵਾਲਿਆਂ ਨੂੰ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੰਗੀ ਤਰ੍ਹਾਂ ਲਬੇੜ ਕੇ ਜਾਵਾਂ, ਕਿਉਂਕਿ ਪਠਾਣਮਾਜਰਾ ਨੂੰ ਸਿੱਧਾ ਸਿੱਧਾ ਜਵਾਬ ਦੇ ਦਿੱਤਾ ਗਿਆ ਸੀਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਜੇ ਪਾਸੇ ਦਿੱਲੀ ਲੋਬੀ ਵਾਲਿਆਂ ਕੋਲ ਕਿ ਤੇਰਾ ਮਾਮਲਾ ਹੈ, ਤੂੰ ਆਪੇ ਹੀ ਨਿਬੇੜ, ਕਿਉਂਕਿ ਉਹਦੇ ਤੇ ਪਰਚਾ ਤਾਂ 25 ਅਗਸਤ ਨੂੰ ਜਿਹੜਾ ਹੈ ਲਾਗੂ ਕਰ ਦਿੱਤਾ ਗਿਆ ਸੀ।
ਉਸੇ ਕਰਕੇ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਉਹਨੇ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ ਤੇ ਸਾਡੇ ਜਿਹੜੇ ਪੰਜਾਬੀ ਭੋਲੇ ਲੋਕ ਉਹਨੂੰ ਸਮਝ ਬੈਠੇ ਕਿ ਉਹ ਸਾਡਾ ਆਪਣਾ ਹੈ। ਹਾਲਾਂਕਿ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਉਹਦੇ ਵੱਲੋਂ ਕੁਛ ਵੀ ਬਿਆਨ ਨਿਕਲ ਕੇ ਸਾਹਮਣੇ ਨਹੀਂ ਆਇਆ। ਜਿੱਥੇ ਉਹ ਇੰਨਾ ਵੱਡੀ ਜਿੱਥੇ ਚਾਲ ਚੱਲੀ ਗਈ, ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨਾਂ ਵੱਲੋਂ ਧਰਨੇ ਲਾਏ ਗਏ, ਜਿੱਥੇ ਪਟੀਸ਼ਨਾਂ ਅਦਾਲਤ ਤੱਕ ਪਾਈਆਂ ਗਈਆਂ, ਲੇਕਿਨ ਪਠਾਣਮਾਜਰਾ ਕਿਸੇ ਪਾਸੇ ਵੀ ਦਿਖਾਈ ਨਹੀਂ ਦਿੱਤਾ। ਲੇਕਿਨ ਹੁਣ ਹੀ ਕਿਉਂ? ਕਿਉਂਕਿ ਹੁਣ ਉਹ ਆਪ ਫਸਿਆ ਮਹਿਸੂਸ ਕਰ ਰਿਹਾ ਸੀ। ਜੇਕਰ ਦੂਸਰੇ ਪਾਸੇ ਗੱਲ ਕਰੀਏ, ਪਠਾਣਮਾਜਰਾ ਦਾ ਆਪਦਾ ਮੁੰਡਾ PR ਸੀ ਕੈਨੇਡਾ ਦੇ ਵਿੱਚ, ਉਹਨੂੰ ਵੀ ਵਾਪਸ ਲੈ ਆਂਦਾ, ਉਹਨੂੰ ਲਿਆ ਕੇ ਇੱਥੇ ਹੀ ਸੈੱਟ ਕਿਉਂ ਕਰ ਲਿਆ? ਹਾਲਾਂਕਿ ਬੜੇ ਲੋਕਾਂ ਦੇ ਜਿਹੜੇ ਨੇ ਵਿਧਾਇਕਾਂ, ਮੰਤਰੀਆਂ, ਆਗੂਆਂ ਦੇ ਬੱਚੇ ਬਾਹਰ PR ਨੇ, ਉਹ ਇੱਥੇ ਨਹੀਂ ਲੈ ਕੇ ਆਏ, ਲੇਕਿਨ ਉਹਨੂੰ ਪਤਾ ਸੀ ਮੇਰਾ ਇੱਥੇ ਸਿੱਕਾ ਕਾਇਮ ਹੈ, ਇੱਥੇ ਮੈਂ ਕਰੋੜਾਂ ਅਰਬਾਂ ਰੁਪਈਏ ਜਿਹੜੇ ਨੇ ਵੇਸਟ ਕਰ, ਸੌਰੀ, ਕਮਾ ਰਿਹਾ ਹਾਂ ਤੇ ਮੇਰਾ ਮੁੰਡਾ ਉਹਦੇ ਵਿੱਚੋਂ ਕੋਈ ਕਮਾਈ ਤੇ ਐਸ਼ ਕਰ ਵੀ ਲਵੇਗਾ ਤੇ ਮੈਨੂੰ ਕੋਈ ਫਰਕ ਹੀ ਨਹੀਂ ਪੈਣਾ। ਇਸੇ ਕਰਕੇ ਜਿਹੜਾ ਹੈ ਪਠਾਣਮਾਜਰਾ ਇੱਕ ਚਾਲ ਚੱਲਦਾ ਨਜ਼ਰ ਆ ਰਿਹਾ ਹੈ। ਜਿੱਥੇ ਉਹਦੇ ਉੱਤੇ ਵੱਡੇ ਦੋਸ਼ ਲੱਗੇ ਸੀ, ਜਿੱਥੇ 376 ਦਾ ਮਾਮਲਾ ਦਰਜ ਹੋ ਚੁੱਕਾ ਸੀਗਾ, ਉਹਨੇ ਉਹਦੇ ਤੋਂ ਬਚਣ ਵਾਸਤੇ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਲਗਾਤਾਰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ, ਦਿੱਲੀ ਲੋਬੀ ਵਾਲਿਆਂ ਨੂੰ ਭੰਡਣਾ ਸ਼ੁਰੂ ਕਰ ਦਿੱਤਾ, ਕਿਉਂਕਿ ਦਿੱਲੀ ਲੋਬੀ ਵਾਲਿਆਂ ਨੇ ਉਹਦਾ ਸਾਥ ਨਹੀਂ ਦਿੱਤਾ। ਹੁਣ ਪਠਾਣਮਾਜਰਾ ਫਰਾਰ ਹੈ ਭਾਵੇਂ, ਲੇਕਿਨ ਜਿਸ ਤਰ੍ਹਾਂ ਦੀਆਂ ਵੀ ਚਾਲਾਂ ਉਹਦੇ ਵੱਲੋਂ ਚੱਲੀਆਂ ਜਾ ਰਹੀਆਂ ਨੇ, ਜਾਂ ਕਹਿ ਲਈਏ ਉਹਦਾ ਸਾਥ ਕੁਛ ਆਗੂਆਂ ਮੰਤਰੀਆਂ ਵੱਲੋਂ ਵੀ ਸ਼ਾਇਦ ਦਿੱਤਾ ਜਾ ਰਿਹਾ ਹੋਏਗਾ, ਲੇਕਿਨ ਲੈਂਡ ਪੂਲਿੰਗ ਪਾਲਿਸੀ ਟਾਈਮ ਕਿਉਂ ਨਹੀਂ ਪਠਾਣਮਾਜਰਾ ਬੋਲੇ? ਇੱਕ ਪਾਸੇ ਪਠਾਣਮਾਜਰਾ ਆਪਦੇ ਆਪ ਨੂੰ ਸਹੀ ਸਾਬਤ ਕਰਨ ਵਾਸਤੇ ਜਿਹੜਾ ਹੈ ਬੋਲਦਾ ਨਜ਼ਰ ਆ ਰਿਹਾ ਹੈ, ਜਿਹਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਹੜ੍ਹਾਂ ਦੇ ਪਾਣੀ ਬਾਰੇ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ, ਅਸੀਂ ਕਹਿ ਤਾਂ ਦਿੱਤਾ ਸੀ ਕਿ ਸਾਡੀਆਂ ਇਹ ਫਾਈਲਾਂ ਨੂੰ ਜਿਹੜਾ ਹੈ ਉਹਦੇ ਉੱਤੇ ਕੰਮ ਕੀਤਾ ਜਾਵੇ, ਲੇਕਿਨ ਪਠਾਣਮਾਜਰਾ ਇਹ ਸਭ ਕੁਛ ਆਪਦੀਆਂ ਗਲਤੀਆਂ ਛੁਪਾਉਣ ਵਾਸਤੇ ਕਰ ਰਿਹਾ ਹੈ। ਪਠਾਣਮਾਜਰਾ ਜਿੱਥੇ ਪੰਜਾਬ ਦੇ ਹੱਕਾਂ ਦੀਆਂ ਅੱਜ ਗੱਲਾਂ ਕਰ ਰਿਹਾ, ਉਸ ਟਾਈਮ ਪਠਾਣਮਾਜਰਾ ਕਿੱਥੇ ਸੀ ਜਦੋਂ ਅਧਿਆਪਕਾਂ ਨੂੰ ਉੱਤੇ ਜਿਹੜੀ ਹੈ ਪੰਜਾਬ ਪੁਲਿਸ ਜਿਹੜੀ ਲਗਾਤਾਰ ਡੰਡਾ ਵਰ ਰਹੀ ਸੀ, ਦੂਸਰੇ ਪਾਸੇ ਲੈਂਡ ਪੂਲਿੰਗ ਪਾਲਿਸੀ ਦੀਆਂ ਗੱਲਾਂ ਹੋ ਰਹੀਆਂ ਸੀ, ਲੋਕਾਂ ਦੇ ਸ਼ੰਭੂ ਬਾਰਡਰ ਤੇ ਧਰਨੇ ਉਖੇੜੇ ਗਏ, ਉਦੋਂ ਪਠਾਣਮਾਜਰਾ ਕਿਉਂ ਨਹੀਂ ਬੋਲਦਾ ਨਜ਼ਰ ਆਇਆ? ਅੱਜ ਪਠਾਣਮਾਜਰਾ ਸਾਡੇ ਲਈ ਨਹੀਂ ਬੋਲ ਰਿਹਾ, ਪਠਾਣਮਾਜਰਾ ਬੋਲ ਰਿਹਾ ਆਪਣੇ ਲਈ।
ਪਠਾਣਮਾਜਰੇ ਵੱਲੋਂ ਆਪਦੀਆਂ ਜਿਹੜੀਆਂ ਨੇ ਗਲਤੀਆਂ ਨੂੰ ਛੁਪਾਉਣ ਵਾਸਤੇ ਉਹ ਜਿਹੜਾ ਹੈ ਹਥਿਆਰ ਅਪਣਾ ਰਿਹਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੈਂ ਇਹਨਾਂ ਗੱਲਾਂ 'ਚ ਫਸ ਚੁੱਕਾ, ਨਾ ਹੀ ਤਾਂ ਮੇਰੀ ਆਮ ਆਦਮੀ ਪਾਰਟੀ ਨੇ ਸਾਥ ਦੇਣਾ ਹੈ, ਨਾ ਹੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ। ਇਸੇ ਕਰਕੇ ਲਗਾਤਾਰ ਉਹ ਗਲਤ ਜਿਹੜੇ ਨੇ ਬਿਆਨ ਦਿੰਦਾ ਨਜ਼ਰ ਆ ਰਿਹਾ ਹੈ। ਬਾਕੀ ਚਲੋ, ਹੜ੍ਹਾਂ ਦਾ ਪਾਣੀ ਆਇਆ ਹੈ, ਅਸੀਂ ਵੀ ਇਸ ਚੀਜ਼ ਨੂੰ ਕਹਿੰਦੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਕੁਝ ਨਹੀਂ ਕੀਤਾ ਗਿਆ, ਲੇਕਿਨ ਪਠਾਣਮਾਜਰਾ ਅੱਜ ਹੀ ਕਿਉਂ ਬੋਲਿਆ ਹੈ? ਵੱਡੇ ਸਵਾਲ ਖੜੇ ਹੋ ਗਏ ਨੇ ਪਠਾਣਮਾਜਰਾ ਦੇ ਉੱਤੇ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਤਾਂ ਥੋੜੇ ਦਿਨ ਪਹਿਲਾਂ ਹੀ ਹਜੇ ਉਹਦੇ ਉੱਤੇ ਧਰਨੇ ਲਾਉਣ ਦੀਆਂ ਗੱਲਾਂ ਕੀਤੀਆਂ ਗਈਆਂ, ਲੋਕ ਜਿਹੜੇ ਨੇ ਕਿਸਾਨ ਨੇ ਕਲਪ ਕਲਪ ਕੇ ਜਿਹੜੇ ਨੇ ਰਹਿ ਗਏ, ਉਦੋਂ ਤਾਂ ਪਠਾਣਮਾਜਰਾ ਕਿਸੇ ਦੇ ਹੱਕ 'ਚ ਖੜਾ ਹੀ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਪਠਾਣਮਾਜਰਾ ਨੂੰ ਪਤਾ ਲੱਗ ਗਿਆ ਸੀ ਕਿ 25 ਅਗਸਤ ਨੂੰ ਮੇਰੀ ਜਿਹੜੀ ਹੈ ਮੇਰੇ ਉੱਤੇ ਵੱਡਾ ਪਰਚਾ ਹੋ ਚੁੱਕਾ ਹੈ, ਮੇਰੇ ਉੱਤੇ ਵੱਡੇ ਇਲਜ਼ਾਮ ਲੱਗ ਚੁੱਕੇ ਨੇ, ਉਹਨਾਂ ਇਲਜ਼ਾਮਾਂ ਦੇ ਵਿੱਚ ਮੈਂ ਘਿਰ ਗਿਆ ਹਾਂ। ਉਹਨਾਂ ਇਲਜ਼ਾਮਾਂ ਨੂੰ ਛੁਪਾਉਣ ਵਾਸਤੇ ਹੀ ਪਠਾਣਮਾਜਰਾ ਵੱਲੋਂ ਜਿਹੜਾ ਹੈ ਇਹ ਹੁਣ ਆਪਣੀ ਸਰਕਾਰ ਨੂੰ ਭੰਡਣਾ ਸ਼ੁਰੂ ਕਰ ਦਿੱਤਾ। ਇੱਕ ਪਾਸੇ ਨੂੰ ਪਤਾ ਹੈ 1.5 ਸਾਲ ਰਹਿ ਗਿਆ ਹੈ, ਵੈਸੇ ਹੀ ਜਿਹੜੀ ਹੈ ਆਮ ਆਦਮੀ ਪਾਰਟੀ ਦਾ ਬੈਂਕ ਜਿਹੜਾ ਹੈ, ਵੋਟਰ ਬੈਂਕ ਹੈ, ਉਹ ਡੋਲ ਗਿਆ ਹੈ ਤੇ ਦੂਸਰੇ ਪਾਸੇ ਉਹਨੇ ਆਪਣੀ ਭੜਾਸ ਕੱਢਣ ਵਾਸਤੇ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਨਜ਼ਰ ਆ ਰਿਹਾ ਹੈ। ਧੰਨਵਾਦ।